ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਭਾਵੇਂ ਕਿ ਸਵਾ 3 ਸਵੇਰ ਦੇ ਬੱਜ ਚੁੱਕੇ ਨੇ ਪੁਲਿਸ ਵੱਲੋਂ ਪੁਲਿਸ ਜਿਹੜੀ ਤਨਾਤ ਸਰਕਾਰੀ ਹਸਪਤਾਲ ਨਾਬਾ ਦੇ ਵਿੱਚ ਖੜੀ ਹੈ ਕੁਝ ਸਮੇਂ ਬਾਅਦ ਰੋਮੀ ਨੂੰ ਇਸ ਸਰਕਾਰੀ ਹਸਪਤਾਲ ਨਾਬਾ ਦੇ ਵਿੱਚ ਮੈਡੀਕਲ ਲਈ ਲਿਆਂਦਾ ਜਾਵੇਗਾ ਕਿਉਂਕਿ ਪਹਿਲਾਂ ਮਨਜੂਬ ਜਾਂਚ ਸਾਭ ਦੇ ਪੇਸ਼ ਕੀਤਾ ਗਿਆ ਉਸ ਤੋਂ ਬਾਅਦ ਜਿਹੜੀ ਪੁਲਿਸ ਉਸ ਰੱਖਿਆ ਉਹ ਸਰਕਾਰੀ ਹਸਪਤਾਲ ਦੇ ਵਿੱਚ ਬਦਲ ਦਿੱਤੀ ਗਈ ਹੈ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰਮਨਜੀਤ ਰੋਮੀ ਨੂੰ ਨਾਬਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਦੇ ਲਈ ਲਿਆਂਦਾ ਗਿਆ ਪਾਰੀ ਪੁਲਿਸ ਫੋਰਸ ਤਨਾਤਾਂ ਉਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਬਰਾੜ ਸਾਹਿਬ ਗੱਡੀ ਦੇ ਵਿੱਚ ਨੇ ਉਸ ਗੱਡੀ ਦੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਿਲਕੁਲ ਬਰਾੜ ਸਾਹਿਬ ਉਹਨਾਂ ਦੇ ਨਾਲ ਨੇ ਬਿਲਕੁਲ ਦਵਿੰਦਰ ਰਤਰੀ ਵੀ ਗੱਡੀ 'ਚ ਉਤਰ ਚੁੱਕੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਤਸਵੀਰਾਂ ਤੁਸੀਂ ਔਰ ਰੋਮੀ ਨੂੰ ਗੱਡੀ 'ਚ ਉਤਾਰਿਆ ਜਾ ਰਿਹਾ ਹੈ ਮੈਡੀਕਲ ਦੇ ਲਈ ਨਾਬਾ ਪਹੁੰਚ ਚੁੱਕੀ ਹੈ ਪੌਣੇ 4 ਵੱਜ ਚੁੱਕੇ ਨੇ ਪੌਣੇ 4 ਵਜੇ ਦੀਆਂ ਆ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਆਂ ਸਰਕਾਰੀ ਹਸਪਤਾਲ ਨਾਬਾ ਦੀਆਂ ਨਾਬਾ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰੋਮੀ ਨੂੰ ਨਾਬਾ ਦੇ ਵਿੱਚ ਮੈਡੀਕਲ ਦੇ ਲਈ ਜਾਂਦਾ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਾਬਾ ਦੀਆਂ ਤਸਵੀਰਾਂ ਸਰਕਾਰੀ ਹਸਪਤਾਲ ਦੇ ਵਿੱਚ ਰੋਮੀ ਨੂੰ ਬਿਲਕੁਲ ਲਿਆਂਦਾ ਜਾ ਰਿਹਾ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮੈਡੀਕਲ ਕਰਵਾਏ ਜਾਣਾ ਉਸ ਤੋਂ ਬਾਅਦ ਉਹਨਾਂ ਨੂੰ ਨਾਬਾ ਦੀ ਜੇਲ੍ਹ ਦੇ ਵਿੱਚ ਨਾਬਾ ਦੀ ਜੇਲ੍ਹ ਦੇ ਵਿੱਚ ਨਿਆ ਅਰਿਆਸਟ ਦੇ ਵਿੱਚ ਭੇਜਿਆ ਜਾਣਾ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਮੈਡੀਕਲ ਜਾਂਚ ਮੈਡੀਕਲ ਜੀਪ ਜਾ ਬੁਲਾਣਾ ਮਾਚੂ ਪਏ ਤੁਹਾਨੂੰ ਅਸੀਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਮੈਡੀਕਲ ਅੰਦਰ ਵਸਤੂਆਂ ਦਾ ਇਮੀਡੀਅਟ ਉਹਨਾਂ ਦਾ ਜਦ ਤੁਸੀਂ ਦੇਖ ਸਕਦੇ ਹੋ ਉਹਨੂੰ ਲੈ ਕੇ ਭਾਰੀ ਪੁਲਿਸ ਫੋਰਸ ਦੇ ਦਰਾਂ ਲੈ ਚੁੱਕ ਲੈ ਕੇ ਨੇ ਡਾਕਟਰ ਵੱਲੋਂ ਉਹਨਾਂ ਦਾ ਮੈਡੀਕਲ ਜਿਹੜਾ ਕੀਤਾ ਜਾ ਰਿਹਾ ਹੈ ਨਾਬਾ ਜੇਲ ਬ੍ਰੇਕ ਦਾ ਮਾਸਟਰਮੈਂਡ ਰੋਮਨਜੀਤ ਰੋਮੀ ਨੂੰ ਅੱਜ ਨਾਬਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਦਾ ਮੈਡੀਕਲ ਕਰਵਾਇਆ ਜਾ ਰਿਹਾ ਸਵੇਰ ਦੇ ਪੌਣੇ 4 ਵਜ ਚੁੱਕੇ ਨੇ ਕਿਉਂਕਿ ਕੱਲ ਤੋਂ ਹਾਂਗਕਾਂਗ ਤੋਂ ਪੁਲਿਸ ਟੀਮ ਰਵਾਨਾ ਲੈ ਕੇ ਹੋਈ ਸੀ ਪਹਿਲਾਂ ਉਹਨੂੰ ਮਨਜ਼ੂਰਗਦਦ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ ਉੱਥੋਂ ਉਹਨਾਂ ਨੂੰ ਜੁਡੀਸ਼ਨਲੀ ਲਈ ਨਾਬਾਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਭੇਜਿਆ ਜਾਣਾ ਉਸ ਤੋਂ ਬਾਅਦ ਮੈਡੀਕਲ ਕਰਵਾਇਆ ਜਾ ਰਿਹਾ ਪਾਰੀ ਪੁਲਿਸ ਫੋਰਸ ਤਨਾਤ ਕੀਤੀ ਗਈ ਆ ਚੱਪੇ-ਚੱਪੇ ਤੇ ਪੁਲਸਾਂ ਜਿਹੜੀ ਉਹ ਸਰਕਾਰੀ ਹਸਪਤਾਲ ਨਾਬਾ ਦੇ ਵਿੱਚ ਲਗਾਈ ਗਈ ਆ ਹੁਣ ਮੈਡੀਕਲ ਕਰਵਾਇਆ ਜਾ ਰਿਹਾ ਮੈਡੀਕਲ ਤੋਂ ਬਾਅਦ ਨਾਬਾਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਉਹਨਾਂ ਜੇਲ ਬ੍ਰੇਕ ਨਾਬਾ ਦੀ ਮੈਕਸਮ ਸਕਿਉਰਿਟੀ ਜੇਲ ਦੇ ਵਿੱਚ 2016 ਦੇ ਵਿੱਚ ਹੁੰਦਾ ਤੇ ਅੱਜ ਉਹਨਾਂ ਨੂੰ ਨਵੀਂ ਨਿਊਜ਼ ਜ਼ਿਲ੍ਹਾ ਜੇਲ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜਾ ਛੱਡਿਆ ਜਾਣਾ ਮਾਨਯੋਗ ਜੱਜ ਸਾਹਿਬ ਦੇ ਨੇ ਪੇਸ਼ ਕੀਤਾ ਗਿਆ 3:30 ਵਜੇ ਉਸ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਉਸ ਤੋਂ ਮੈਡੀਕਲ ਕਰਵਾ ਕੇ ਉਹਨਾਂ ਨੂੰ ਉੱਥੇ ਛੱਡਿਆ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਕਿੰਨੀ ਡੂੰਘਾਈ ਦੇ ਨਾਲ ਉਸ ਤੋਂ ਸ਼ਾਨ ਬੀਣ ਕਰੇਗੀ ਨਿਆਕ ਰਸ ਤੋਂ ਬਾਅਦ ਕੋਈ ਉਹਨਾਂ ਦੇ ਬਰੰਟ ਲਵੇਗੀ ਫਰੰਟ ਲਾਈਨ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਰੋਮੀ ਦੀਆਂ ਕਿੱਥੇ ਕਿੱਥੇ ਤਾਰਾਂ ਤੀਆਂ ਜਿਹੜੀਆਂ ਜੁੜੀਆਂ ਹੋਈਆਂ ਤੀਆਂ ਜਦੋਂ ਜੇਲ ਬ੍ਰੇਕ ਹੋਇਆ ਸੀ ਹਾਂਗਕਾਂਗ ਦੇ ਵਿੱਚ ਉਸਨੇ ਸਾਜ ਰਸੀ ਸੀ ਜੇਲ ਬ੍ਰੇਕ ਤੀ ਪਰ ਅੱਜ ਉਸ ਨੂੰ ਨਾਬਾ ਦੀ ਉਸ ਧਰਤੀ ਤੇ ਲੈ ਕੇ ਆਂਦਾ ਜਿੱਥੋਂ ਜੇਲ ਬ੍ਰੇਕ ਹੋਇਆ ਸੀ ਉਸ ਤੋਂ ਕੋਈ ਦੂਰੀ ਤੋਂ ਦੂਸਰੀ ਜੇਲ੍ਹ ਦੇ ਵਿੱਚ ਅੱਜ ਉਹਨਾਂ ਨੂੰ ਭੇਜਿਆ ਜਾਣਾ ਜੀ ਰਮਨਦੀਪ ਰੋਮੀ ਨੂੰ ਟਾਈਮਸ 4 ਬੱਜ ਚੁੱਕੇ ਨੇ 4 ਵਜੇ ਨਾਬਾ ਦੀ ਨਿਊਜ਼ ਜ਼ਿਲ੍ਹਾ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਗੱਡੀਆਂ ਦੀਆਂ ਤਸਵੀਰਾਂ ਸੀ ਤੁਹਾਨੂੰ ਦਿਖਾ ਰਹੇ ਐਸਐਚਓ ਸਾਦਰ ਵੀ ਹੈ ਜਾ ਰਹੇ ਨੇ ਕਿਉਂਕਿ ਵੱਡਾ ਕਾਫਲਾ ਜਿਹੜਾ ਪੁਲਿਸ ਦਾ ਉਹ ਤੁਸੀਂ ਗੱਡੀਆਂ ਦੇ ਵਿੱਚ ਦੇਖ ਸਕਦੇ ਹੋ ਰਮਨਜੀਤ ਰੋਮੀ ਨੂੰ 4 ਵਜੇ ਸਵੇਰੇ 4 ਵਜੇ ਨਾਬਾਦੀ ਨਿਊਜ਼ ਜ਼ਿਲ੍ਹਾ ਜ਼ੇਲ ਦੇ ਵਿੱਚ ਛੱਡਿਆ ਜਾਣਾ ਪਾਰੀ ਪੁਲਿਸ ਫੋਰਸ ਤਨਾਤ ਜਿਨ੍ਹਾਂ ਦਾ ਪਹਿਲਾਂ ਮੈਡੀਕਲ ਹੋਇਆ ਮੈਡੀਕਲ ਤੋਂ ਬਾਅਦ ਹੁਣ ਨਾਬਾਦੀ ਜ਼ਿਲ੍ਹਾ ਦੇ ਵਿੱਚ ਲਿਆਂਦਾ ਜਾ ਰਿਹਾ ਗੱਡੀਆਂ ਦੀਆਂ ਤਸਵੀਰਾਂ ਸੀ ਤੁਹਾਨੂੰ ਖਾ ਰਿਹਾ ਕਿੰਨੀਆਂ ਗੱਡੀਆਂ ਦਾ ਵੱਡਾ ਕਾਫਲਾ ਜਿਹੜਾ ਗੱਡੀਆਂ ਦਾ ਬਿਲਕੁਲ ਪਹੁੰਚ ਚੁੱਕਿਆ ਰਮਨਜੀਤ ਰੋਮੀ ਉਸ ਨਾਬਾ ਸ਼ਹਿਰ ਦੇ ਵਿੱਚ ਪਹੁੰਚਿਆ ਜਿੱਥੋਂ ਜੇਲ੍ਹ ਦੇ ਵਿੱਚ 2016 ਦੇ ਵਿੱਚ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਿਹਾ ਕਿੰਨੀਆਂ ਗੱਡੀਆਂ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਰਮਨਜੀਤ ਰੋਮੀ ਨੂੰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਆ ਸੀ ਨਾਬਾ ਦੀਆਂ ਜੇਲ੍ਹ ਦੀ ਬਾਹਰ ਦੀਆਂ ਤਸਵੀਰਾਂ ਨੇ ਨਾਬਾ ਜੇਲ੍ਹ ਦੇ ਬਾਹਰ 4 ਵਜੇ ਸਵੇਰੇ ਰਮਨਜੀਤ ਰੋਮੀ ਨੂੰ ਬਿਲਕੁਲ ਨਾਬਾ ਜੇਲ੍ਹ ਦੇ ਵਿੱਚ ਛੱਡਿਆ ਗਿਆ ਜਿਨ੍ਹਾਂ ਵੱਲੋਂ ਜੋ ਕਿ ਮਾਸਟਰਮਾਈਂਡ ਸੀ ਮਾਸਟਰਮਾਈਂਡ ਸੀ ਨਾਬਾ ਜੇਲ੍ਹ ਬ੍ਰੇਕ ਕਾਹਣ ਦਾ ਰਮਨਜੀਤ ਰੋਮੀ ਆ ਗੱਡੀ ਆ ਚੁੱਕੀ ਆ ਗੱਡੀ ਦੇ ਵਿੱਚ ਇਸ ਤੋਂ ਅਗਲੀ ਪਿਛਲੀ ਗੱਡੀ ਦੇ ਵਿੱਚ ਉਸ ਤੋਂ ਅਗਲੀ ਗੱਡੀ ਦੇ ਵਿੱਚ ਕਾ ਤੋਂ ਕਾਟ 50 ਗੱਡੀਆਂ ਦਾ ਕਾਫਲਾ ਜਿਹੜਾ ਲੱਗ ਰਿਹਾ ਜਾਂ ਆਪਣਾ 50 ਗੱਡੀਆਂ ਦਾ ਕਾਫਲਾ ਭਾਰੀ ਪੁਲਿਸ ਫੋਰਸ ਤਨਾਤ ਦੇ ਜਰੀਏ ਨਾਬਾ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾ ਰਿਹਾ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਇੱਕ ਗੱਡੀ ਰੁਕ ਰਹੀ ਆ ਬਾਕੀ ਗੱਡੀਆਂ ਜਿਹੜੀਆਂ ਉਹ ਜਾ ਚੁੱਕੀਆਂ ਨੇ ਕੁੱਝ ਗੱਡੀਆਂ ਨੇ ਜਿਹੜੀਆਂ ਉਹ ਗੇਟ ਤੇ ਕਿਹ ਗਾਰ ਤੋਂ ਵੱਲੋਂ ਰੋਕ ਦਿੱਤੀਆਂ ਨੇ ਕੁਝ ਪੁਲਿਸਦਿਆਂ ਗੱਡੀਆਂ ਨੂੰ ਰੋਕ ਦਿੱਤਾ ਗਿਆ ਕਿਉਂ ਰੋਕ ਦਿੱਤਾ ਕਿਉਂਕਿ ਖੇਲ ਦਾ 게ਟ ਆ ਜਿਹੜਾ ਉਹ ਬੰਦ ਹੋ ਚੁੱਕਿਆ ਕਾਫੀ ਗੱਡੀਆਂ ਨੇ ਪੁਲਿਸਦਿਆਂ ਰੋਕ ਦਿੱਤੀਆਂ ਨੇ ਤਸਵੀਰਾਂ ਸੀ ਤੁਖਾ ਗੱਲਬਾਤ ਵੀ ਸੀ ਕਰਨ ਦੀ ਗੱਲਬਾਤ ਜ਼ਰੂਰ ਕਰਾਂਗੇ ਕਿੰਨਾ ਸਮਾਂ ਜਿਹੜਾ ਹੋ ਚੱਲਿਆ ਰومی ਜੀ ਕਿੰਨੇ ਵਿੱਚ ਜੇਲ੍ਹ ਦੇ ਵਿੱਚ ਜਾਂਦੇ ਹਾਂ ਹਾਂਜੀ ਸਰ ਥਲੇ ਕਰ ਲੋ ਜੀ ਥੋੜਾ ਜਿਹਾ ਸ਼ੀਸ਼ਾ ਕਿੰਨਾ ਟਾਈਮ ਹੋ ਚੱਲਿਆ ਕਿੰਨਾ ਕਾਫੀ ਪੁਲਿਸ ਨੂੰ ਮਿਹਨਤ ਕਰਨੀ ਪਈ ਹੈ ਇਹਨੂੰ ਲਿਆਉਣ ਚ ਸੀ 2018 ਦੀ ਚੱਲ ਰਹੀ ਸੀ ਇਹਦੀ ਐਕਸਟ੍ਰੀਡੀਸ਼ਨ ਹਾਂਜੀ ਬਿਲਕੁਲ ਸਵੇਰ ਦਾ ਸਮਾਂ ਹੋ ਚੱਲਿਆ ਕਿ ਦੇਖਿਆ ਵੀ 4 ਵਜੇ ਨਾਲ ਪੁਲਿਸ ਨੂੰ ਮੁਸਕਲਤਤ ਕਰਨਾ ਪਿਆ ਹਾਂਗਕਾਂਗ ਤੋਂ ਲੈ ਕੇ ਨਾਬਾ ਤੱਕ ਬੜਾ ਸਟ੍ਰੈਗਲ ਕਰਨਾ ਪਿਆ ਪੰਜਾਬ ਪੁਲਿਸ ਨੂੰ ਕਾਫੀ ਕਰਨਾ ਪਿਆ ਜੀ ਬਿਲਕੁਲ ਬਹੁਤ ਮਿਹਨਤ ਕਰਨੀ ਪਈ ਆ ਬਿਲਕੁਲ ਜੀ ਬਿਲਕੁਲ ਬਿਲਕੁਲ ਆ ਬਿਲਕੁਲ ਬਹੁਤ ਮਿਹਨਤ ਕਰਨੀ ਪਈ ਆ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਹਾਂਗਕਾਂਗ ਤੋਂ ਲਿਆਉਣ ਲਈ ਉਸ ਮਾਸਟਰਮੈਂਡ ਨੂੰ ਜਿਹਨੇ 2016 ਦੇ ਵਿੱਚ ਹਾਂਗਕਾਂਗ ਦੇ ਵਿੱਚ ਸਾਂਝ ਸਰਸਤੀ ਦੀ ਨਾਬਾਲ ਜ਼ੇਲ ਬ੍ਰੇਕ ਕਰਨ ਨੂੰ 4 ਅਗਸਤ ਨੂੰ ਅੱਤਵਾਦੀ ਫਰਾਰ ਹੋਏ ਸਨ। ਇੱਕ ਵਾਰ ਹੋ ਜਾਓ। ਹੈਲੋ ਹੈਲੋ ਹੈਲੋ। ਕਿਹਨਾਂ ਮਾਨਸਾ ਪੇਂਟ ਹੋ ਗਈ ਯਾਰ। ਸਰ ਇੱਕ ਬਾਈਟ ਬਾਈਟ ਹੋਈ ਨਹੀਂ। ਬਾਈਟ ਸਰ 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 ਸਾਹਿਬ ਕੀ ਅਗੋਚਾ। ਕੀ ਅਪਡੇਟ ਹੈਗਾ ਜੀ ਅਪਡੇਟ ਹੈਗੀ ਹੈ ਕਿ ਜਿਹੜਾ ਅਕਿਊਜ਼ ਰਮਨਜੀਤ ਸਿੰਘ ਰੋਮੀ ਮੈਕਸਿਮ ਸਕਿਉਰਟੀ ਜੇਲ ਨਾਬਾ ਦਾ ਜਿਹੜਾ ਅਕਿਊਜ਼ ਹੈਗਾ ਸੀ ਮੇਨ ਮਾਸਟਰਮਾਈਂਡ ਹੈਗਾ ਸੀ ਉਹਨੂੰ ਅੱਜ ਹਾਂਗਕਾਂਗ ਤੋਂ ਜਿਹੜਾ ਸੀ ਐਕਸਟਰੈਡਿਟ ਕਰਕੇ ਲੈ ਕੇ ਆਏ ਆ ਉਹਦਾ ਹੁਣ ਜਿਹੜਾ ਹੈਗਾ ਜੱਜ ਸਾਹਿਬ ਨੇ ਪੇਸ਼ ਕੀਤਾ ਸੀ ਹੁਣ ਇਹਦਾ ਮੈਡੀਕਲ ਜਿਹੜਾ ਹੈਗਾ ਇੱਥੇ ਸਿਵਲ ਹਸਪੀਟਲ ਨਾਬਾ ਤੋਂ ਕਰਵਾਇਆ ਹੁਣ ਇਹਨੂੰ ਹੈਗਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੋਜ ਕਰਾਉਣਾ ਸਰ ਕਸ਼ਮੀਰ ਸਿੰਘ ਗਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ ਨਹੀਂ ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ ਸਿਰਫ ਫਿਲਹਾਲ ਅਸੀਂ ਜਿਹੜਾ ਟੂ ਦੀ ਇਸ ਫੈਕਟ ਦਾ ਕੀ ਕੰਸਰਨ ਇਹ ਜਿਹੜੀ ਹੈਗੀ ਇਟਸ ਅ ਮੈਟਰ ਆਫ ਪ੍ਰਾਊਡ ਫॉर ਦੀ ਪੰਜਾਬ ਪੁਲਿਸ ਜਿਹੜਾ ਹੈਗਾ ਸਾਡੀ ਪੰਜਾਬ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਸਾਡੇ ਮਿਸਟਰ ਗੌਰਵ ਜੱਧਵੋ ਉਹਨਾਂ ਦੀ ਰਹਿਨਮਾਈ ਹੇਟ ਸਾਡੇ ਜਿਹੜੇ ਹੈਗੇ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਪੋਰਟ ਤੇ ਸਟ੍ਰਿਕਟ ਜਿਹੜਾ ਹੈਗਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਲੈਣ ਦੀ ਜਿਹੜੀ ਨੀਤੀ ਹੈਗੀ ਹੈ ਉਹਦੇ ਤਹਿਤ ਸਾਰਾ ਜਿਹੜੀ ਕੰਮਜਾਬੀ ਮਿਲਿਆ ਇੱਕ ਸਾਹਿਬ ਮੈਡੀਕਲ ਕਰਵਾਇਆ ਹੈਗਾ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਬਾਹਰਲੀ ਕੰਟਰੀ ਦੇ ਵਿੱਚ ਸੀਗਾ ਉਹ ਸੀਗਾ ਸ਼ੰਕਾ ਕਿਸੇ ਚੀਜ਼ ਦੀ ਨਹੀਂ ਜੀ ਠੀਕ ਹੈ ਸੋ ਇਹ ਹੈ ਕਿ ਉਸ ਨੂੰ ਲੈ ਕੇ ਆਏ ਇਹ ਮਸਲਾ ਜਿਹੜਾ ਹੈ ਜੋ ਆਖਰਾ ਸ ਹੈ 27 11 2016 ਦਾ ਹੈ ਜੀ ਔਰ ਉਸ ਕੇਸ ਨੂੰ ਲੈ ਕੇ ਆਏ ਰੋਮੀ ਨੂੰ ਐਫਏ ਨੰਬਰ 142 ਦੇ ਵਿੱਚ ਸੋ ਉਹਨਾਂ ਨੇ ਜੋ ਐਕਸਿਡੇਸ਼ਨ ਟ੍ਰੀਟੀ ਦੇ ਮੁਤਾਬਕ ਉੱਥੇ ਸੈਟਲ ਹੋਇਆ ਸੀਗਾ ਹਾਂਗਕਾਂਗ ਦੇ ਵਿੱਚ ਕਿ ਪੁਲਿਸ ਰਿਮਾਂਡ ਅਸੀਂ ਨਹੀਂ ਲਵਾਵਾਂਗੇ ਔਰ ਉਹੀ ਗੱਲ ਹੋਈ ਜਦੋਂ ਸਾਬ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਿਆ ਜਿਹੜਾ ਨਿਊ ਜ਼ीलंड ਆਬਜ ਦੇ ਵਿੱਚ ਭੇਜਿਆ ਗਿਆ ਕਿਸ ਤਰ੍ਹਾਂ ਲੱਗ ਰਿਹਾ ਹੈ ਤਾਂ ਦੇਖੋ ਹਲੇ ਤਾਂ ਉਥੋਂ ਲੈ ਕੇ ਆਏ ਨੇ ਜੋ ਪੰਜਾਬ ਗਵਰਨਮੈਂਟ ਨੇ ਜੋ ਪਹਿਲਾਂ ਕੁਝ ਫੇਲਿਅਰ ਰਿਹਾ ਹੈ ਅੱਜ ਉਹਨੂੰ ਕਵਰ ਕੱਪ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇਨੇ ਸਾਲਾਂ ਬਾਅਦ ਲੈ ਕੇ ਆਏ ਆ ਹੁਣ ਐਵੀਡੈਂਸ ਕੀ ਲੈ ਕੇ ਆਉਂਦੇ ਨੇ ਨਹੀਂ ਲੈ ਕੇ ਆਉਂਦੇ ਔਰ ਟ੍ਰਾਇਲ ਦੀ ਗੱਲ ਹੈ ਕੀ ਪੇਸ਼ ਕਰਦੇ ਆ